ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਤੁਹਾਨੂੰ ਅੱਜ ਇੱਕ ਇਹੋ ਜਿਹਾ ਮੈਂ ਤੁਹਾਨੂੰ ਚੈਪਟਰ ਸੁਣਾਉਣਾ ਗਾ, ਇਹੋ ਜਿਹੀਆਂ ਕਰਤੂਤਾਂ ਸੁਣਾਉਣਾ ਗਾ। ਮੈਨੂੰ ਬੋਲਣਾ ਤਾਂ ਨਹੀਂ ਸੀ, ਪਰ ਮੈਨੂੰ ਬੋਲਣਾ ਪੈ ਗਿਆ। ਇੱਕ ਪਾਸੇ ਜਿਹੜੇ ਕਹਿੰਦੇ ਸੀ ਕਿ ਬੰਦੀ ਸਿੰਘਾਂ ਲਈ ਅਸੀਂ ਮੋਰਚੇ ਲਵਾਵਾਂਗੇ, ਬੰਦੀ ਸਿੰਘਾਂ ਨੂੰ ਦੀ ਗੱਲ ਕਰਦੇ ਨੇ ਬਾਹਰ ਕਢਾਉਣ ਦੇ ਲਈ, ਮਗਰਮੱਛ ਵਾਲੇ ਹੰਝੂ ਸੁੱਟਦੇ ਨੇ। ਤੇ ਭਾਈ ਗੱਲ ਹੈਗੀ ਹੈ ਭਾਈ ਅੱਜ ਅਮ੍ਰਿਤਪਾਲ ਸਿੰਘ ਦੀ, ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ, ਪਰ ਉੱਥੇ ਹੁਣ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰਤਾ ਬਰਾਬਰ। ਤੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਤੇ ਸਿਮਰਨਜੀਤ ਸਿੰਘ ਮਾਨ ਦੀਆਂ ਤੁਹਾਨੂੰ ਮੈਂ ਦੋ ਛੋਟੇ ਛੋਟੇ ਕਲਿੱਪ ਵੀਡੀਓ ਸੁਣਾਉਣਾ, ਤੇ ਅੱਗੇ ਤੁਸੀਂ ਵੀਡੀਓ ਸਾਰੀ ਸੁਣਨੀ ਤੇ ਮੈਂ ਦੱਸਦਾ ਵਲਟੋਹੇ ਬਾਰੇ, ਫਿਰ ਤੁਸੀਂ ਸੁਣੋ।
ਇੱਕ ਬੰਨੇ ਤਾਂ ਤੁਸੀਂ ਕਹੀ ਜਾਓ ਕਿ ਮੈਂ ਕੇਵਲ ਤੇ ਕੇਵਲ ਧਰਮ ਦੇ ਪ੍ਰਚਾਰ ਤੱਕ ਸੀਮਿਤ ਰਹਿਣਾ ਆ, ਤੇ ਮੈਂ ਜਿਹੜਾ ਆ ਮੈਂ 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 ਉਸ ਸੋਚ ਦਾ ਮਾਲਕ ਕਿ ਨਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਆ।
ਇਹ ਵਲਟੋਹਾ,
ਆਪਦੀ ਲੜਾਈ ਦਾ ਏਜੰਡਾ ਤੁਸੀਂ ਤੈਅ ਕਰਦੇ ਰਹੇ ਜੇ, ਤੇ ਦੂਸਰੇ ਬੰਨੇ ਆ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ, ਉਹਨਾਂ ਦੀ ਤੁਸੀਂ ਗੱਲ ਹੀ ਨਹੀਂ ਕਰਦੇ ਤੇ ਕਹਿੰਦੇ ਜੇ ਪਹਿਲਾਂ ਮੈਨੂੰ ਬਾਹਰ ਕੱਢ ਲਓ। ਪੰਥ ਦੀ ਖਾਤਰ ਤੇ ਸ਼ਹੀਦੀਆਂ ਪਾਉਣੀਆਂ ਪੈ ਜਾਂਦੀਆਂ ਨੇ, ਪੰਥ ਦੀ ਖਾਤਰ ਤੇ ਲੱਤਾਂ ਚੌੜੀਆਂ ਕਰਾਉਣੀਆਂ ਪੈ ਜਾਂਦੀਆਂ ਨੇ, ਹਾਂਜੀ, ਪੰਥ ਦੀ ਖਾਤਰ ਤੇ ਚੱਡੇ ਚੌੜੇ ਕਰਾਉਣੇ ਪੈ ਜਾਂਦੇ ਨੇ, ਪੰਥ ਦੀ ਖਾਤਰ ਤੇ ਪੰਜਾਬ ਘਰ ਤਬਾਹ ਕਰਨੇ ਪੈ ਜਾਂਦੇ ਨੇ।
ਇਹ ਬਾਦਲ ਸਾਹਿਬ ਕਦੇ ਵੀ
ਇਹ ਵਿਰਸਾ ਸਿੰਘ ਵਿਰਸਾ ਸਿੰਘ ਵਲਟੋਹੇ ਦਾ ਬਿਆਨ ਸੀ ਜਿਹੜਾ ਤੁਹਾਨੂੰ ਮੈਂ ਹੁਣ ਸੁਣਾ ਕੇ ਹਟਿਆ। ਅੱਗੇ ਸੁਣਾਉਣਾ ਮੈਂ ਸਿਮਰਨਜੀਤ ਸਿੰਘ ਮਾਨ ਦਾ, ਉਹ ਵੀ ਤੁਸੀਂ ਧਿਆਨ ਨਾਲ ਸੁਣਨਾ, ਆਪਾਂ ਵੱਡੀ ਵੀਡੀਓ ਨੂੰ ਬਣਾਉਂਦੇ।
ਇਹ ਸਾਰੇ ਲੌਂਗੋਵਾਲ, ਬਾਦਲ ਨੇ ਸਾਰੇ ਉਹਦੇ ਮੁਲਜ਼ਮ ਹੈਗੇ ਹੈ। ਇਹਨਾਂ ਨੇ ਦਰਬਾਰ ਸਾਹਿਬ
ਇੱਕ ਮਿੰਟ,
ਨੇ।
ਇਹ ਬਾਦਲ ਸਾਹਿਬ ਕਦੇ ਵੀ ਪੰਥ ਦੇ ਨਾਲ ਨਹੀਂ ਚੱਲੇ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਬਲੂ ਸਟਾਰ ਕਰਾਇਆ, ਇਹ ਸਾਰੇ ਲੌਂਗੋਵਾਲ, ਬਾਦਲ ਨੇ ਸਾਰੇ ਉਹਦੇ ਮੁਲਜ਼ਮ ਹੈਗੇ ਹੈ। ਇਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਰਲ ਕੇ ਅਟੈਕ ਕਰਾਇਆ, ਮਿਲਟਰੀ ਅਟੈਕ, ਤੇ ਬਰਗਾੜੀ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ। ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ ਐਸਜੀਪੀਸੀ ਦੇ ਗੁੰਮ ਕਰਵਾਤੇ ਹੈ, ਵੇਚਤੇ ਹੈ। ਚੌਦਾਂ ਸਾਲਾਂ ਤੋਂ ਜਿਵੇਂ ਮਹੰਤ ਬੈਠਦੇ ਹੁੰਦੇ ਸੀਗੇ ਗੁਰਦੁਆਰਿਆਂ ਦੇ ਉੱਤੇ, ਇਹ ਉਸੇ ਤਰ੍ਹਾਂ ਚੌਦਾਂ ਸਾਲ ਐਸਜੀਪੀਸੀ ਦੇ ਉੱਤੇ ਬੈਠੇ ਹੈ ਤੇ ਕਾਨੂੰਨ ਦੇ ਮੁਤਾਬਕ ਉਹਦੇ ਇਲੈਕਸ਼ਨ ਹੀ ਨਹੀਂ ਕਰਾ ਕਰਾ ਰਹੇ। ਇਹ ਬਿਲਕੁਲ ਪੰਥ ਦੇ ਉਲਟ ਹੋਏ ਹੋਏ ਹੈ। ਇਹਨਾਂ ਨੇ ਢੀਂਡਸਾ ਸਾਹਿਬ ਦੇ ਨਾਲ ਵੀ ਬਹੁਤ ਬੇਈਮਾਨੀ ਕੀਤੀ ਹੈ। ਜਿਹੜਾ ਵੀ ਇਹਨਾਂ ਦੇ ਨਾਲ ਰਲਦਾ ਸਰਦਾਰ ਸੁਖਬੀਰ ਸਿੰਘ ਦੇ ਨਾਲ, ਉਹਦੇ ਨਾਲ ਹੁੰਦੀ ਹੈ ਬੇਈਮਾਨੀ। ਤੇ ਮੈਨੂੰ ਵੀ ਬਿਠਾਉਣ ਆਏ ਸੀਗੇ ਜਦੋਂ ਮੈਂ ਐਮਪੀ ਦੇ ਇਲੈਕਸ਼ਨ, ਬਾਈ ਇਲੈਕਸ਼ਨ ਦੇ ਵਿੱਚ ਜਿੱਤ ਕੇ ਇੱਥੇ ਬੈਠਾ, ਪਰ ਮੈਂ ਕਿਹਾ ਕਿ ਇਹ ਮੇਰੀ ਪਾਰਟੀ ਨੇ ਟਿਕਟ ਦਿੱਤੀ ਹੈ, ਮੈਂ ਨਹੀਂ ਬੈਠ ਸਕਦਾ। ਜਦੋਂ ਇਹ ਨਿਰਾਸ਼ ਹੋ ਕੇ ਬਾਹਰ ਚਲੇ ਗਏ ਤੇ ਮੈਨੂੰ ਮੇਰੇ ਸਪੋਰਟਰਸ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ, ਜੇ ਇਹ ਲੋਕ ਤੁਹਾਨੂੰ ਸਪੋਰਟ ਕਰ ਦਿੰਦੇ, ਆਪਣਾ ਕੈਂਡੀਡੇਟ ਨਾ ਖੜਾ ਕਰਦੇ, ਤਾਂ ਤੁਹਾਨੂੰ ਜ਼ੀਰੋ ਵੋਟ ਪੈਣੀ ਸੀ। ਮੇਰਾ ਮਤਲਬ ਹੈ, ਇਹੋ ਜਿਹੀ ਬਦਨਾਮੀ ਦੇ ਨਾਲ ਇਹਨਾਂ ਨੂੰ ਦੇਖਿਆ ਜਾਂਦਾ ਹੈ ਇਸ ਕੰਟਰੀ ਦੇ ਵਿੱਚ ਵੀ ਤੇ ਬਾਹਰਲੀ ਕੰਟਰੀ ਦੇ ਵਿੱਚ ਵੀ। ਸੋ ਇਹਨਾਂ ਦੇ ਨੇੜੇ ਕੋਈ ਲੱਗਣ ਨੂੰ ਤਿਆਰ ਨਹੀਂ ਹੈ ਅੱਜ।
ਸੁਣ ਲਏ ਜੀ ਬਿਆਨ ਦੋ ਵੱਖੋ ਵੱਖਰੇ। ਪਹਿਲਾ ਬਿਆਨ ਸੀ ਵਿਰਸਾ ਸਿੰਘ ਵਲਟੋਹੇ ਦਾ, ਆ ਹੁਣ ਬਿਆਨ ਸੀ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ। ਹੁਣ ਮਾਨ ਨੇ ਬਲ ਉੱਥੋਂ ਆਦਾ ਚੋਣ ਮੈਦਾਨ ਦੇ ਵਿੱਚ ਕੈਂਡੀਡੇਟ ਖੜਾ ਕੀਤਾ ਸੀ ਖਡੂਰ ਸਾਹਿਬ ਤੋਂ, ਸਿਮਰਨਜੀਤ ਮਾਨ ਉਸ ਨੂੰ ਵਾਪਸ ਲੈ ਰਹੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਹਮਾਇਤ ਕਰਨਗੇ। ਤੁਸੀਂ ਵਲਟੋਹੇ ਦਾ ਦੇਖਿਆਗਾ, ਵਲਟੋਹੇ ਦਾ ਬਿਆਨ। ਵਲਟੋਹਾ ਕਹਿ ਰਿਹਾ ਕਿ ਤੈਨੂੰ ਕਾਹਲੀ ਹੋ ਗਈ ਹੁਣ ਬਾਹਰ ਆਉਣ ਦੀ, ਸਿੱਖ ਦਾ ਚੱਡੇ ਪੜਵਾ ਲੈਂਦੇ ਆ, ਸਿੱਖ ਦਾ ਤਸੀਹੇ ਝੱਲ ਲੈਂਦੇ ਆ, ਸਿੱਖ ਦਾ ਟੋਟੇ ਟੋਟੇ ਕਰਵਾ ਲੈਂਦੇ ਆ, ਸਿੱਖ ਤਾਂ ਐਂ ਕਰ ਲੈਂਦੇ ਆ, ਸਿੱਖ ਤਾਂ ਬਾਹ ਕਰ ਲੈਂਦੇ ਆ। ਮੈਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛਣਾ ਚਾਹਣਾ ਕਿ ਵਲਟੋਹਾ ਸਾਹਿਬ, ਤੁਸੀਂ ਸੰਤ ਭਿੰਡਰਾਂ ਵਾਲੇ ਦੇ ਨਾਲ ਰਹਿੰਦੇ ਸੀ ਪਰਸਾਮੇ ਵਾਂਗ, ਤੇ ਸੰਤਾਂ ਨੇ ਉੱਥੇ ਸ਼ਹੀਦੀ ਪਾਈ ਆ ਤੇ ਨਾਲ ਦੇ ਸਿੰਘਾਂ ਨੇ ਸ਼ਹੀਦੀ ਪਾਈ ਆ। ਤੂੰ ਕਿਉਂ ਨਹੀਂ ਟੋਟੇ ਟੋਟੇ ਕਰਵਾਏ? ਤੂੰ ਕਿਉਂ ਨਹੀਂ ਬੰਦ ਬੰਦ ਕਟਵਾਇਆ? ਤੂੰ ਕਾਹਤੋਂ ਨਹੀਂ ਗੋਲੀ ਨਾਲ ਮਰਿਆ? ਤੂੰ ਹੱਥ ਖੜੇ ਕਰਕੇ ਦੁਸ਼ਮਣਾ ਤੂੰ ਜਿਹੜੇ ਸਿੱਖ ਪੰਥ ਦੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘਿਆ ਆ। ਇਹ ਆ ਕਰਤੂਤ ਵਿਰਸਾ ਸਿੰਘ ਵਲਟੋਹੇ ਦੀ। ਪਾਰਟੀ ਦਾ ਜੋ ਫਰਜ਼ ਬਣਦਾ ਸੀ, ਵਿਰਸਾ ਸਿੰਘ ਵਲਟੋਹੇ ਨੂੰ ਟਿਕਟ ਦੇ ਦਿੱਤੀ। ਜੇ ਨਾ ਦਿੰਦੇ ਫਿਰ ਇਹ ਨਾਰਾਜ਼ ਹੁੰਦਾ, ਫਿਰ ਇਹ ਭੱਜਦਾ। ਇਹਨੇ ਕਹਿਣਾ ਸੀ ਕਿ ਭਾਈ ਮੈਂ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰੂੰਗਾ, ਮੈਂ ਟਿਕਟ ਓਨਾ ਚਿਰ ਲੈਣਾਗਾ, ਜੇ ਕੱਲ੍ਹ ਨੂੰ ਕਈ ਵਾਰੀ ਕੋਈ ਅਮ੍ਰਿਤਪਾਲ ਦੇ ਕਾਗਜ਼ਾਂ ਤੇ ਭਰਨ ਦੀ ਅੜਚਨ ਆਉਂਦੀ ਆ ਤੇ ਤਾਂ ਮੈਂ ਖੜਾ ਹੋਊਂਗਾ, ਤੇ ਨਹੀਂ ਮੈਂ ਆਪਦੇ ਕਾਗਜ਼ ਵਾਪਸ ਲਊਂਗਾ। ਇੱਕ ਪਾਸੇ ਤਾਂ ਮਗਰ ਬੈਸ ਵਾਲੇ ਹੰਝੂ ਬਹਾਉਂਦਾ ਇਹ ਵਿਰਸਾ ਸਿੰਘ ਵਲਟੋਹਾ ਅੱਜ ਵੀ ਗਿਆ ਹੈਗਾ ਧਰਨੇ ਦੇ ਵਿੱਚ, ਜਿੱਥੇ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਧਰਨਾ ਲੱਗਿਆ ਹੋਇਆ, ਮੋਰਚਾ ਲੱਗਿਆ ਹੋਇਆ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ, ਤੇ ਉੱਥੇ ਜਾ ਕੇ ਹੰਝੂ ਬਹਾਉਂਦਾ। ਦੂਜੇ ਪਾਸੇ ਕੀ ਕਹਿ ਰਿਹਾ ਕਿ ਐਡੀ ਛੇਤੀ ਉਹਨੂੰ ਬਾਹਰ ਆਉਣ ਦੀ ਕਾਹਲੀ ਪੈ ਗਈ, ਸਿੱਖ ਦਾ ਚੱਡੇ ਪੜਵਾ ਲੈਂਦੇ ਨੇ, ਸਿੱਖ ਦਾ ਬੰਦ ਬੰਦ ਕਟਵਾ ਲੈਂਦੇ ਨੇ, ਪਤਾ ਨਹੀਂ ਕੀ ਕੁਛ ਬੋਲਿਆ ਭਾਈ ਅਮ੍ਰਿਤਪਾਲ ਸਿੰਘ ਨੂੰ। ਇਹ ਲੋਕ ਹਾਥੀ ਦੇ ਦੰਦ ਵਾਲਾ ਕੰਮ ਆ ਕਿ ਹਾਥੀ ਦੇ ਜਿਹੜੇ ਦੰਦ ਹੁੰਦੇ ਆ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ। ਇਹ ਇਹਨਾਂ ਲੋਕਾਂ ਦਾ ਇਹ ਆ ਕਿ ਜਦੋਂ ਇਹਨਾਂ ਨੂੰ ਸੱਤਾ ਤੋਂ ਬਾਹਰ ਹੁੰਦੇ ਆ ਜਾਂ ਇਹ ਹਾਰ ਜਾਂਦੇ ਨੇ, ਫਿਰ ਇਹ ਲੋਕਾਂ ਦੀਆਂ ਵੋਟਾਂ, ਸਿੱਖਾਂ ਦੀਆਂ ਵੋਟਾਂ ਨੂੰ ਭਰਮਾਉਣ ਦੇ ਲਈ ਫਿਰ ਡਰਾਮੇ ਕਰਦੇ ਨੇ, ਜੇਲ੍ਹਾਂ ਦੇ ਵਿੱਚ ਬੰਦ ਹੋਏ ਸਿੰਘਾਂ ਨੂੰ ਬਾਹਰ ਕੱਢਣ ਦੇ ਲਈ ਨਸ਼ਿਆਂ ਤੇ ਕਿਤੇ ਕਿਸੇ ਮੁੱਦੇ ਤੇ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਪਤਾ ਲੱਗ ਗਿਆ ਖਡੂਰ ਸਾਹਿਬ ਤੋਂ, ਸਾਰੀ ਸੰਗਤ ਨੇ ਉਹਦੇ ਕਾਗਜ਼ ਭਰਾ ਦਿੱਤੇ ਕਿ ਤੈਨੂੰ ਫਾਹਾ ਪੈਂਦਾ ਕਿ ਤੂੰ ਵੀ ਉੱਥੇ ਮਰ ਜਾਏਗਾ, ਕਿ ਤੂੰ ਪਹਿਲਾਂ ਤੇਰੀ ਜ਼ਿੰਦਗੀ ਸਾਰੀ ਬੁੜਾ ਹੋ ਗਿਆ ਤੂੰ, ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਜੂ, ਤੇਥੋਂ ਜ਼ਿਆਦਾ ਸਿਆਣਾ ਪੜ੍ਹਿਆ ਲਿਖਿਆ ਗਾ, ਗੱਲ ਕਰਨੀ ਆਉਂਦੀ ਆ, ਜੇਕਰ ਇੱਕ ਸੀਟ ਤੂੰ ਨਾ ਵੀ ਲੜੇਗਾ ਤਾਂ ਕੀ ਫਰਕ ਪੈ ਜਾਣਾਗਾ? ਅਕਾਲੀ ਦਲ ਦਾ ਤਾਂ ਇਸ ਗੱਲ ਦੇ ਵਿੱਚ ਬਹੁਤ ਵੱਡਾ ਇੱਕ ਰੋਲ ਅਦਾ ਹੁੰਦਾ, ਲੋਕ ਸਤਿਕਾਰ ਕਰਦੇ ਅਕਾਲੀ ਦਲ ਦਾ ਪਹਿਲਾਂ ਵਾਂਗ। ਜੇ ਵਿਰਸਾ ਸਿੰਘ ਵਲਟੋਹਾ ਉੱਥੋਂ ਟਿਕਟ ਛੱਡ ਦਿੰਦਾ, ਇਹ ਕਹਿ ਦਿੰਦਾ ਕਿ ਭਾਈ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਆ, ਮੈਂ ਓਨਾ ਚਿਰ ਦਾਅਵੇਦਾਰ ਟਿਕਟ ਦਾ ਹਾਂ, ਜੇਕਰ ਹਾਂ ਕੋਈ ਅੰਮ੍ਰਿਤਪਾਲ ਦੇ ਕਾਗਜ਼ਾਂ 'ਚ ਹੇਰਾਫੇਰੀ ਹੁੰਦੀ ਆ ਜਾਂ ਨਹੀਂ ਕੋਈ ਦਿੱਕਤ ਆਉਂਦੀ ਆ ਤਾਂ ਫਿਰ ਮੈਂ ਚੋਣ ਲੜੂੰਗਾ, ਨਹੀਂ ਮੈਂ ਅੰਮ੍ਰਿਤਪਾਲ ਦੀ ਹਮਾਇਤ ਕਰੂੰਗਾ। ਗੱਲ ਤਾਂ ਇਹ ਬਣਨੀ ਸੀ, ਪਰ ਇਹਨਾਂ ਲੋਕਾਂ ਦੇ ਕਿੱਥੇ, ਇਹਨਾਂ ਲੋਕਾਂ ਨੂੰ ਅੱਗ ਲੱਗੀ ਹੋਈ ਆ ਪਾਰਲੀਮੈਂਟ ਵਿੱਚ ਜਾਣ ਲਈ, ਤਨਖਾਹਾਂ ਲੈਣ ਲਈ ਮੋਟੀਆਂ ਦੋ ਦੋ ਲੱਖ ਚਾਰ ਚਾਰ ਲੱਖ ਜਿਹੜੀ ਇਹਨਾਂ ਨੂੰ ਤਨਖਾਹਾਂ ਆਉਂਦੀਆਂ ਨੇ। ਇਹਨਾਂ ਦਾ ਸਾਰੀ ਉਮਰ ਜ਼ਿੰਦਗੀ ਇਹਨਾਂ ਦਾ ਢਿੱਡ ਨਹੀਂ ਭਰਿਆ ਇਹਨਾਂ ਦਾ। ਇਹਨਾਂ ਨੇ ਸਿੱਖ ਕੌਮ ਦਾਅ ਤੇ ਲਾਤੀ, ਸਿੱਖ ਕੌਮ ਦੇ ਇਹ ਬੈਰੀ ਨੇ ਬੈਰੀ। ਇਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਆ। ਜੇਕਰ ਇਹ ਮੋਰਚੇ 'ਚ ਆਉਂਦੇ ਆ ਤੇ ਇਹਨਾਂ ਦੇ ਮਗਰ ਪਿਆ ਕਰੋ, ਇਹਨਾਂ ਦੀ ਤੁਸੀਂ ਟਾਪ ਲਵਾਇਆ ਕਰੋ, ਜਿਸ ਤਰ੍ਹਾਂ ਬੀਜੇਪੀ ਦੀ ਹੁਣ ਲਵਾ ਰਹੇ ਹੋ, ਹੰਸ ਰਾਜ ਹੰਸ ਦੀ ਲਵਾ ਰਹੇ ਹੋ। ਵੀਡੀਓ ਲੰਬੀ ਹੁੰਦੀ ਆ, ਤੁਸੀਂ ਪਾਓ ਲਾਹਨਤ ਇਸ ਵਲਟੋਹੇ ਨੂੰ, ਕਰੋ ਇਸ ਬੰਦੇ ਦਾ ਬਾਈਕਾਟ ਕਰੋ, ਭਾਈ ਅੰਮ੍ਰਿਤਪਾਲ ਸਿੰਘ ਦੀ ਡਟ ਕੇ ਸਪੋਰਟ, ਤੇ ਫਿਰ ਇਹਦੇ ਨਾਨੀ ਚੇਤੇ ਆਊ, ਫਿਰ ਇਹਨੂੰ ਪਤਾ ਲੱਗੂਗਾ ਕਿ ਪੰਥ ਕੀ ਹੁੰਦਾ, ਖਾਲਸਾ ਪੰਥ ਕੀ ਹੁੰਦਾ। ਖਡੂਰ ਸਾਹਿਬ ਵਾਲਿਓ, ਤੁਸੀਂ ਵੱਡੀ ਪਹਿਲਾਂ ਗਲਤੀ ਕਰ ਲਈ, ਬੀਬੀ ਖਾਲੜਾ ਨੂੰ ਤੁਸੀਂ ਹਰਾ ਕੇ। ਜੇ ਉਹ ਤੁਸੀਂ ਦਾਗ ਧੋਣਾ ਚਾਹੁੰਦੇ ਹੋ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਤੁਹਾਨੂੰ ਡਟ ਕੇ ਕਰਨੀ ਪਊਗੀ, ਕਰਨੀ ਚਾਹੀਦੀ ਆ, ਨਾ ਕਿ ਕਿਸੇ ਦਾ ਉਹਦਾ ਨਿੱਜੀ ਮਸਲਾ, ਨਾ ਸਾਡਾ ਨਾ ਤੁਹਾਡਾ। ਉਹ ਨੌਜਵਾਨ ਸਭ ਕੁਛ ਜਿਹੜਾ ਸਰਕਾਰ ਦੀਆਂ ਅੱਖਾਂ ਦੇ ਅੱਖਾਂ ਦੇ ਵਿੱਚ ਪਾ ਕੇ ਗੱਲ ਕਰਨ ਜੋ ਵਾਲਾ ਗਾ, ਨਿਧੜਕ ਸੂਰਮਾ ਗਾ ਉਹ। ਅਸੀਂ ਜੇਕਰ ਉਸ ਨੂੰ ਜੇਲ੍ਹਾਂ 'ਚ ਕਢਾਉਣੇ ਆ ਤੇ ਕੱਲ੍ਹ ਨੂੰ ਦੂਜੇ ਵੀ ਸਾਡੇ ਜਿਹੜੇ ਸਿੰਘ ਬੰਦੀ ਸਿੰਘ ਨੇ ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਕਢਾ ਸਕਦੇ ਹਾਂ, ਤਾਂ ਹੀ ਕਢਾ ਸਕਦੇ ਹਾਂ ਜੇਕਰ ਅਸੀਂ ਇੱਕ ਮੁੱਠ ਹੋਵਾਂਗੇ। ਜੇਕਰ ਹਾਥੀ ਦੇ ਪਹਿਲਾਂ ਕਹਿ ਕੇ ਹਟਿਆ ਤੇ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਹੁੰਦੇ ਨੇ। ਜੇਕਰ ਤੁਸੀਂ ਉਸ ਤਰ੍ਹਾਂ ਕਰਨਾਗਾ ਫਿਰ ਤੁਹਾਡਾ ਜਿਹੜੇ ਸਿੰਘ ਨੇ ਉਹ ਤਾਂ ਬੈਠੀ ਨੇ, ਉਹ ਤਾਂ ਤੁਹਾਡੇ ਵਰਗੇ ਨਹੀਂ ਉਹ ਕਿ ਜਦੋਂ ਬਿਪਤਾ ਪੈਂਦੀ ਆ ਹੱਥ ਖੜ੍ਹੇ ਕਰਕੇ ਆ ਜਾਂਦੇ ਹੋ। ਜੋ ਉੱਥੇ ਤੂੰ ਮਰ ਵੀ ਜਾਂਦਾ, ਤੂੰ ਉੱਥੇ ਵਲਟੋਹਾ ਤਾਂ ਤੇਰਾ ਹੋ ਸਕਦਾ ਸ਼ਹੀਦਾਂ ਦੇ ਵਿੱਚ ਨਾ ਆ ਜਾਂਦਾ। ਹੁਣ ਤੂੰ ਨਾ ਮਰਿਆਂ 'ਚ ਨਾ ਤੂੰ ਜਿਉਂਦਿਆਂ ਦੇ ਵਿੱਚ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਲਿਖਣਾ ਕਿ ਜਿਹੜਾ ਇਹ ਵਲਟੋਹਾ ਹੈਗਾ, ਇਹ ਪੰਥ ਨੇ ਦੇ ਨਾਲ ਹਮੇਸ਼ਾ ਗਦਾਰੀ ਕਰਦਾ ਆ ਰਿਹਾ ਹੈਗਾ। ਤੁਸੀਂ ਇਸ ਨੂੰ ਕਮੈਂਟ ਰਾਹੀਂ ਦੱਸਣਾ ਕਿ ਵਲਟੋਹੇ ਦਾ ਖੜਾ ਹੋਣਾ ਉੱਥੇ ਕਿੰਨਾ ਕੁ ਲਾਜ਼ਮੀ ਸੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਵੀਡੀਓ ਨੂੰ ਦੇਖਦੇ ਆ, ਲਾਇਕ ਕਰਦੇ ਆ, ਸ਼ੇਅਰ ਕਰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।